ਮੈਂ ਪਹਿਲਾਂ ਤਾਂ ਸਾਬਕਾ ਪ੍ਰਧਾਨ ਵਿਜੇ ਅਗਰਵਾਲ ਜੀ, ਕਪੂਰ ਸਾਹਿਬ, ਬਾਕੀ ਸਾਡੇ ਜਿੰਨੇ ਵੀ ਸਾਰੇ ਮੈਂਬਰ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਬਸੰਮਤੀ ਨਾਲ ਮੇਰੇ ਉੱਤੇ ਇਹ ਭਰੋਸਾ ਜਤਾਇਆ ਕਿ ਗਊ ਮਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਪੂਰੇ ਇਮਾਨਦਾਰੀ ਔਰ ਤਹਿ ਦਿਲੋਂ ਇਸ ਸੇਵਾ ਨੂੰ ਨਿਭਾਊਂਗਾ ਔਰ ਮੈਂ ਆਸ ਵੀ ਰੱਖਦਾ ਕਿ ਸਾਰੇ ਮੈਂਬਰ ਮੇਰਾ ਸਹਿਯੋਗ ਕਰਨਗੇ ਔਰ ਸ਼ਹਿਰ ਵਾਸੀਆਂ ਅੱਗੇ ਅਪੀਲ ਕਰਾਂਗੇ ਕਿ ਸਾਡੇ ਸਹਿਯੋਗ ਕਰੋ ਕਿ ਜੇ ਕੋਈ, ਮੈਂ ਕਹਿ ਤਾਂ ਸਕਦਾ ਨਹੀਂ ਕਮੀ ਹੈ ਨਹੀਂ, ਕਿਉਂਕਿ ਬਜ਼ੁਰਗਾਂ ਨੇ ਚਲਾਈ ਹੈ ਇਹ, ਮੈਂ ਤਾਂ ਉਹਨਾਂ ਦੇ ਲਾਇਆ ਬੂਟਾ ਆ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੀ ਸੁਧਾਰ ਹੋ ਸਕੇ ਵੱਧ ਤੋਂ ਵੱਧ ਕਰਾਂਗੇ ਇਹਦੇ 'ਚ।
ਕੋਈ ਆਗਾਮੀ ਸਮੇਂ ਲਈ ਕੋਈ ਰੋਡ ਸੰਸਥਾ ਦੇ ਵਿੱਚ?
ਮੈਂ ਬੇਨਤੀ, ਮੈਨੂੰ ਇਹੀ ਸ਼ੌਂਕ ਹੈ ਕਿ ਜਿਹੜੀਆਂ ਗਊ ਮਾਤਾ ਬਾਜ਼ਾਰ ਦੇ ਵਿੱਚ ਘੁੰਮਦੀਆਂ, ਕਿਸੇ ਦੇ ਵਿੱਚ ਵੱਜ ਜਾਂਦੇ, ਉਹਨਾਂ ਦੇ ਸੱਟਾਂ ਲੱਗਦੀਆਂ ਜਾਂ ਇਨਸਾਨ ਦੇ ਸੱਟਾਂ ਲੱਗਦੀਆਂ, ਉਹ ਕੋਸ਼ਿਸ਼ ਕਰਾਂਗੇ ਕਿ ਕਿਸੇ ਢੰਗ ਨਾਲ ਉਹਨਾਂ ਨੂੰ ਵੀ ਇੱਥੇ ਲਿਆ ਕੇ ਸਾਰਾ ਸਿਸਟਮ ਨੂੰ ਸੈੱਟ ਕੀਤਾ ਜਾਵੇ।
ਪਿਛਲੇ ਇੱਕ ਲੰਬੇ ਸਮੇਂ ਤੋਂ ਇੱਥੇ ਗੋਬਰ ਗੈਸ ਪਲਾਂਟ ਜਿਹੜਾ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਆ, ਕੀ ਤੁਹਾਡੇ ਆਉਣ ਤੋਂ ਬਾਅਦ ਹੁਣ ਉਹ ਸ਼ੁਰੂ ਹੋਣ ਦੀ ਕੋਈ ਉਮੀਦ ਹੈ?
ਮੈਨੂੰ ਇਹਦੇ ਬਾਰੇ ਹਾਲੇ ਤੱਕ ਨੌਲੇਜ ਹੈ ਨਹੀਂ। ਜੇ ਸ਼ੁਰੂ ਹਰ ਚੀਜ਼ ਕਰਾਂਗੇ, ਜਿਹੜੀ ਵੀ ਚੀਜ਼ ਲੱਗੀ ਆ ਉਹ ਬੰਦ ਨਹੀਂ ਹੋਊਗੀ, ਸ਼ੁਰੂ ਹੋਊਗੀ। ਮੈਂ ਪਹਿਲਾਂ ਤਾਂ ਸਾਬਕਾ ਪ੍ਰਧਾਨ ਵਿਜੇ ਅਗਰਵਾਲ ਜੀ, ਕਪੂਰ ਸਾਹਿਬ, ਬਾਕੀ ਸਾਡੇ ਜਿੰਨੇ ਵੀ ਸਾਰੇ ਮੈਂਬਰ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਬਸੰਮਤੀ ਨਾਲ ਮੇਰੇ ਉੱਤੇ ਇਹ ਭਰੋਸਾ ਜਤਾਇਆ ਕਿ ਗਊ ਮਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਪੂਰੇ ਇਮਾਨਦਾਰੀ ਔਰ ਤਹਿ ਦਿਲੋਂ ਇਸ ਸੇਵਾ ਨੂੰ ਨਿਭਾਊਂਗਾ ਔਰ ਮੈਂ ਆਸ ਵੀ ਰੱਖਦਾ ਕਿ ਸਾਰੇ ਮੈਂਬਰ ਮੇਰਾ ਸਹਿਯੋਗ ਕਰਨਗੇ ਔਰ ਸ਼ਹਿਰ ਵਾਸੀਆਂ ਅੱਗੇ ਅਪੀਲ ਕਰਾਂਗੇ ਕਿ ਸਾਡੇ ਸਹਿਯੋਗ ਕਰੋ ਕਿ ਜੇ ਕੋਈ, ਮੈਂ ਕਹਿ ਤਾਂ ਸਕਦਾ ਨਹੀਂ ਕਮੀ ਹੈ ਨਹੀਂ, ਕਿਉਂਕਿ ਬਜ਼ੁਰਗਾਂ ਨੇ ਚਲਾਈ ਹੈ ਇਹ, ਮੈਂ ਤਾਂ ਉਹਨਾਂ ਦੇ ਲਾਇਆ ਬੂਟਾ ਆ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੀ ਸੁਧਾਰ ਹੋ ਸਕੇ ਵੱਧ ਤੋਂ ਵੱਧ ਕਰਾਂਗੇ ਇਹਦੇ 'ਚ।
ਕੋਈ ਆਗਾਮੀ ਸਮੇਂ ਲਈ ਕੋਈ ਰੋਡ ਸੰਸਥਾ ਦੇ ਵਿੱਚ?
ਮੈਂ ਬੇਨਤੀ, ਮੈਨੂੰ ਇਹੀ ਸ਼ੌਂਕ ਹੈ ਕਿ ਜਿਹੜੀਆਂ ਗਊ ਮਾਤਾ ਬਾਜ਼ਾਰ ਦੇ ਵਿੱਚ ਘੁੰਮਦੀਆਂ, ਕਿਸੇ ਦੇ ਵਿੱਚ ਵੱਜ ਜਾਂਦੇ, ਉਹਨਾਂ ਦੇ ਸੱਟਾਂ ਲੱਗਦੀਆਂ ਜਾਂ ਇਨਸਾਨ ਦੇ ਸੱਟਾਂ ਲੱਗਦੀਆਂ, ਉਹ ਕੋਸ਼ਿਸ਼ ਕਰਾਂਗੇ ਕਿ ਕਿਸੇ ਢੰਗ ਨਾਲ ਉਹਨਾਂ ਨੂੰ ਵੀ ਇੱਥੇ ਲਿਆ ਕੇ ਸਾਰਾ ਸਿਸਟਮ ਨੂੰ ਸੈੱਟ ਕੀਤਾ ਜਾਵੇ।
ਪਿਛਲੇ ਇੱਕ ਲੰਬੇ ਸਮੇਂ ਤੋਂ ਇੱਥੇ ਗੋਬਰ ਗੈਸ ਪਲਾਂਟ ਜਿਹੜਾ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਆ, ਕੀ ਤੁਹਾਡੇ ਆਉਣ ਤੋਂ ਬਾਅਦ ਹੁਣ ਉਹ ਸ਼ੁਰੂ ਹੋਣ ਦੀ ਕੋਈ ਉਮੀਦ ਹੈ?
ਮੈਨੂੰ ਇਹਦੇ ਬਾਰੇ ਹਾਲੇ ਤੱਕ ਨੌਲੇਜ ਹੈ ਨਹੀਂ। ਜੇ ਸ਼ੁਰੂ ਹਰ ਚੀਜ਼ ਕਰਾਂਗੇ, ਜਿਹੜੀ ਵੀ ਚੀਜ਼ ਲੱਗੀ ਆ ਉਹ ਬੰਦ ਨਹੀਂ ਹੋਊਗੀ, ਸ਼ੁਰੂ ਹੋਊਗੀ।